ਤੁਸੀਂ ਕਿੱਥੇ ਚਲ ਗਏ ਸੀਗੇ?
ਉਹ ਮੈਂ ਵੀ ਕਿਤੇ ਕੰਮ ਹੀ ਗਿਆ ਹਾਂ। ਕੀ ਗੱਲ?
ਕਮ ਸੋ ਕਮ ਦੱਸ ਕੇ ਤੇ ਜਾਇਆ ਕਰੋ।
ਸੁੱਖ ਤੇ ਆ, ਕੀ ਗੱਲ ਆ?
ਸੁੱਖ ਕਾਹਦੀ ਆ, ਮੁੰਡਾ ਲੜ ਕੇ ਤੇ ਚਲ ਗਿਆ ਈ, ਵਹੁਟੀ ਅੰਤਰੀ ਉਹਨੂੰ ਛੱਡਦੀ ਨੀਗੀ। ਤੂੰ ਤਾਂ ਲਾਉਂ ਆਹ ਤੂੰ ਤਾਂ ਲਾਉਂਦੀ ਉਹਨੂੰ।
ਲੜ ਕੇ ਚੱਲ ਗਿਆ? ਕਿੱਥੇ ਚੱਲ ਗਿਆ?
ਕੀ ਪਤਾ ਹੁਣ ਮੈਨੂੰ, ਮੈਂ ਤਾਂ ਬੜੇ ਹੀ ਤਰਲੇ ਲਏ, ਚਾਬੀ ਵੀ ਕੱਢ ਲਈ, ਤੁਰ ਕੇ ਚਲ ਗਿਆ ਗੁੱਸੇ 'ਚ। ਮੈਂ ਤਾਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਉਸੇ ਗੱਲੋਂ ਹੁਣ ਫੇਰ ਚਲ ਗਿਆ ਈ, ਇਹ ਤਾਂ ਲੜ ਪਿਆ ਹੀ ਉਹ ਬੜਾ ਜ਼ਿਆਦਾ।
ਅੱਛਾ, ਉਹਦਾ ਮੈਂ ਫੋਨ ਕਰਕੇ ਤੇ ਵੇਖਣਾ ਵਾ।
ਆਹੋ, ਜਾਓ ਭੱਜ ਕੇ ਮੁੰਡੇ ਨੂੰ ਲੱਭ ਕੇ ਲਿਆਓ। ਜੇ ਮੈਂ ਕਿਹਾ, ਮੈਂ ਕਿਹਾ ਮੈਨੂੰ ਫੋਨ ਲਾ ਦੇ, ਤੇ ਨਹੀਂ ਲਾ ਕੇ ਦਿੱਤਾ।
ਹਾਂ,
ਐਡੀ ਕਿਤੇ ਪਾਪਾ ਰੱਖੀ ਮੇਰੇ ਵਾਸਤੇ।
ਚੁੱਕਦਾ ਹੀ ਨਹੀਂਗਾ।
ਹੁਣ ਕੀ ਕਰੀਏ? ਕੀ ਪਤਾ ਕਿੱਥੇ ਹੋਊਗਾ ਤੇ ਕਿੱਥੇ ਨਹੀਂ। ਜਾਓ ਤੁਸੀਂ ਸਾਰੇ ਕੰਮ ਛੱਡੋ,
ਇੱਕ ਮਿੰਟ ਰੁਕ ਜਾ, ਮੈਨੂੰ ਬਾਹਰੋਂ ਕਿਸੇ ਨੂੰ ਪੁੱਛ ਲੈਣ ਦੇ ਵੀ ਤੂੰ ਵੇਖਿਆ ਕਿਸੇ ਨੇ ਕਿੱਧਰ ਨੂੰ ਗਿਆ ਵਾ। ਇਹ ਕਰਦਾ ਸਕੂਟਰੀ।
ਜਾਓ ਭੱਜ ਕੇ ਜਾਓ। ਹਾਏ ਮੈਂ ਕੀ ਕਰਾਂ?
ਚੰਗੀ ਗੱਲ ਬਣੀ ਵਾ, ਨਵਾਂ ਹੀ ਪੰਗਾ ਸਾਡੇ ਗੱਲ ਪੈ ਗਿਆ ਵਾ।
ਉਤੋਂ ਵੇਖਾਂ ਕਿੰਨਾ ਟਾਈਮ ਹੋਣ ਡਿਆ, ਅਜੇ ਤੱਕ ਨਹੀਂ ਆਇਆ ਹੈਗਾ। ਇਹ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਨਵਾਂ ਨਵਾਂ ਘਰ ਆ ਜੇ, ਮੈਨੂੰ ਫਿਕਰ ਮੁੱਕ ਜੇ। ਹਾਏ ਰੱਬਾ, ਕੀ ਕਰਾਂ?
ਗੁਰਲੀਨ ਲਾਤਾ ਇੱਥੋਂ ਝਾੜੂ?
ਹਾਂਜੀ ਦੀਦੀ, ਲੱਗ ਗਿਆ ਵਾ।
ਚੱਲ ਮੈਂ ਇੱਥੋਂ ਪੋਚਾ ਲਾ ਦਿੰਨੀ ਆ ਨਾ।
ਲਾ ਲਓ।
ਠੰਡ ਬੜੀ ਹੈ, ਚੱਲ ਪੋਚਾ ਝਾੜੂ ਲਾ ਕੇ।
ਏਦਾਂ ਦੀਦੀ ਛੇਤੀ ਕੰਮ ਨਿਬੜ ਜਾਂਦਾ ਹਨਾ, ਦੋਵੇਂ ਜਾਣੀਆਂ ਲੱਗ ਜਾਂਦੀਆਂ ਤੇ ਉਹਦਾ ਕੱਲਿਆਂ ਕਰੀਏ ਫਿਰ ਕੰਮ ਨਹੀਂ ਨਿਬੜਦਾ ਹੈਗਾ।
ਹਾਂ, ਸਹੀ ਹੈ। ਮੰਮੀ, ਤੁਹਾਨੂੰ ਦਿਖਦਾ ਨਹੀਂ ਕਿ ਪੋਚਾ ਲੱਗਣ ਡਿਆ?
ਲੈ ਪੋਚਾ ਲੱਗਣ ਡਿਆ, ਫੇਰ ਕੀ ਹੋ ਗਿਆ? ਮੇਰੇ ਪੈਰਾਂ ਨੂੰ ਕਿਹੜਾ ਗਾਰਾ ਲੱਗਾ ਵਾ ਜਿਹੜਾ ਲੱਗ ਗਿਆ ਵਾ?
ਗਾਰਾ ਭਾਵੇਂ ਲੱਗੇ ਚਾਹੇ ਨਾ ਲੱਗੇ, ਪਰ ਕਮ ਸੇ ਕਮ ਇਹ ਤਾਂ ਦੇਖਣਾ ਚਾਹੀਦਾ ਹੈ ਕਿ ਉਹ ਝਾੜੂ ਪੋਚਾ ਡਈਆਂ ਨੇ ਲਾਉਣ, ਤੇ ਤੁਸੀਂ ਉੱਤੇ ਆਣ ਕੇ ਪੈਰ ਝਾੜਨ ਡੇ ਹੋ।
ਜੇ ਮੰਮੀ ਗਾ- ਬਹੁਤੀ ਗੱਲ ਆ ਨਾ ਤਾਂ ਦੀਦੀ ਫੜਾਓ ਪੋਚਾ ਤੇ ਮੰਮੀ ਲਾਉਂਦੀ ਆ, ਉਹ ਤਾਂ ਕਹਿਣਾ ਠੰਡ ਹੀ ਬੜੀ ਆ।
ਅੱਛਾ, ਬੱਲੇ ਤੁਹਾਡੇ, ਮੰਮੀ ਲਾਉਂਦੀ ਜੁੱਤੀ ਮੰਮੀ ਦੀ, ਠੀਕ ਆ ਨਾ?
ਇਹ ਨਹੀਂ ਪਤਾ ਕਿ ਕਿੰਨੀ ਠੰਡ ਹੈ ਬਾਹਰ ਤੇ ਉਹ ਕੰਮ ਕਰਨ ਡੀਆਂ ਨੇ।
ਮੰਮੀ ਲਾਉਂਦੀ ਪੋਚੇ। ਹੂੰ, ਬਹੁਤ ਕੰਮ ਕਰਨੀਆਂ। ਉਹ ਡਿਊਟੀ ਜਾਣਾ ਤੁਸੀਂ? ਕੰਮ ਹੀ ਕਰਨੇ ਆ, ਚੁੱਪ ਕਰਕੇ ਕਰੀ ਜਾਓ।
ਭਾਵੇਂ ਡਿਊਟੀ ਜਾਣਾ ਚਾਹੇ ਨਹੀਂ ਜਾਣਾ, ਤੁਹਾਨੂੰ ਦਿਖਦਾ ਤੇ ਹੈ ਨਾ।
ਚੁੱਪ ਕਰਕੇ ਨਾ ਤੇ ਪੋਚਾ ਫੇਰੀ ਜਾ, ਜ਼ੁਬਾਨ ਨਾ ਚਲਾ ਬਹੁਤੀ ਮੇਰੀ ਗਾੜੀ।
ਮੈਂ ਕਹਿਣ ਡਈ ਜੇ ਇੱਕ ਮਿੰਟ ਖਲੋ ਜਾਓ।
ਦੱਸ।
ਜੇ ਬ- ਫੜੋ ਪੋਚਾ ਤੇ ਲਾਓ, ਤੁਹਾਨੂੰ ਕੀ ਹੋਇਆ ਵਾ?
ਨਹੀਂ, ਜਦੋਂ ਮੈਂ ਤੈਨੂੰ ਕਿਹਾ ਵੀ ਮੇਰੀ ਲਾਉਂਦੀ ਜੁੱਤੀ ਹੈ, ਮੈਂ ਕਿਉਂ ਲਾਵਾਂ ਪੋਚਾ? ਆਹ ਪਿਆ ਤੁਹਾਡਾ ਪੋਚਾ। ਗੱਲਾਂ ਮਾਰਦੇ ਫਿਰਦੀਆਂ।
ਆਪ ਤੇ ਇੱਕ ਪੋਚਾ ਲਾ ਲਿਆ ਤੇ ਅਗਲੇ ਦਿਨ ਹਿੱਲਣਾ ਹੀ ਨਹੀਂ ਹੈ, ਠੰਡ ਬੜੀ ਹੈ।
ਅੱਛਾ, ਹੁਣ ਤਾਂ ਤੁਹਾਨੂੰ ਬਹੁਤ ਕੈਂਬਰ ਪੈਣ ਦੇ ਦੋਵਾਂ ਜਣਿਆਂ ਨੂੰ, ਗੋਡੇ ਗੋਡੇ ਬਾਹਰ ਧੁੱਪ ਲੱਗੀ ਹੈ।
ਸਾਨੂੰ ਠੰਡ ਨਹੀਂ ਲੱਗਦੀ?
ਹੈ
ਜੇ ਮੰਮੀ ਧੁੱਪ ਲੱਗੀ ਆ ਤੇ ਤੁਸੀਂ ਕਿਉਂ ਕੋਟੀ ਚਾੜੀ ਆ?
ਆਹੋ,
ਤੁਹਾਨੂੰ ਤਾਂ ਬੜਾ ਪਾਲਾ ਲੱਗਣ ਡਿਆ।
ਤੇ ਮੈਂ ਮੈਨੂੰ ਲੱਗਦੀ ਠੰਡ, ਮੈਂ ਕੋਟੀ ਚਾੜੀ ਤੇ ਤੁਸੀਂ ਟੌਰ ਕੱਢੀ ਫਿਰਦੀਆਂ ਦੋਵੇਂ। ਵੇਖਾਂ ਹਾਂ ਕਿਤੇ ਹੈ ਨਾ ਕਿਤੇ ਕੋਟੀਆਂ ਪਾਉਂਦੀਆਂ, ਨਾ ਕਿਤੇ ਸ਼ਾਲ ਲੈਂਦੀਆਂ। ਆਖਰ ਆਈ ਤੁਹਾਨੂੰ ਆਖਰ ਮੇਕਅਪ ਕਰਕੇ ਡਹਿ ਪਈਆਂ ਪੋਚੇ ਲਾਉਣ।
ਅਸੀਂ ਨੂੰਹਾਂ ਆਏ ਨਾ, ਤਾਂ ਕਰਕੇ ਇੱਥੋਂ ਦੀ ਲੰਘਣ ਡੇ। ਉਹੀ ਅਮਨ ਨੇ ਪੋਚਾ ਲਾਇਆ ਹੁੰਦਾ ਤੇ ਤੁਸੀਂ ਪੈਰ ਵੀ ਨਹੀਂ ਰੱਖਣਾ।
ਨਹੀਂ, ਅਮਨ ਦੀ ਕਾਹਦੀ ਗੱਲ ਕਰਦੀਆਂ ਤੁਸੀਂ? ਅਮਨ ਵਿਚਾਰੀ ਤੇ ਕਿਤੇ ਸੀ ਨਹੀਂ ਕਰਦੀ ਹੁੰਦੀ। ਤੁਹਾਡੀਆਂ ਮੀਟਰ ਮੀਟਰ ਲੰਮੀਆਂ ਜ਼ਬਾਨਾਂ ਵਾ, ਉਹਦੇ ਪਿਓ ਨੇ ਵੀ ਲਿਬੜੇ ਪੈਰ ਲੈ ਕੇ ਲੰਘ ਜਾਣਾ, ਭਰਾਵਾਂ ਵੀ ਲੰਘ ਜਾਣਾ, ਕਿਤੇ ਕੁੜੀ ਮੇਰੀ ਕੁੜੀ ਨਹੀਂ।
ਆ ਪਤਾ ਸਾਨੂੰ ਕਿੱਡੀ ਕਸੀ ਨਹੀਂ ਕਰਦੀ ਹੁੰਦੀ, ਉਹਦੀ ਵੀ ਬਥੇਰੀ ਜ਼ਬਾਨ ਸੀ।
ਉਹੀ ਗੱਲ ਆ, ਇਹੋ ਹੀ ਫਰਕ ਹੁੰਦਾ ਵਾ। ਹੂੰ।
ਨਵ ਜਿੱਦਾਂ ਮਰਜ਼ੀ ਹੈ ਨਾ ਮੰਮੀ, ਸਾਡੇ ਹੁੰਦਿਆਂ ਤੇ ਉਹਨੇ ਇੱਕ ਵੀ ਨੀ ਕੰਮ ਕੀਤਾ ਹੈਗਾ।
ਉਹ ਤੇ ਕਦੇ ਗਲਾਸ ਵੀ ਚੁੱਕ ਕੇ ਉੱਥੇ ਨਹੀਂ ਰੱਖਿਆ।
ਮੰਨੇ ਆਰਡਰ ਮਾਰਦੀ ਹੁੰਦੀ ਸੀ, ਭਾਬੀ ਆਹ ਚੀਜ਼ ਦੇ ਦਿਓ, ਭਾਬੀ ਆਹ ਦੇ ਦਿਓ।
ਗੁਰਲੀਨ ਛੱਡ, ਅਸੀਂ ਨੂੰਹਾਂ ਏ ਨਾ, ਉਹ ਧੀ ਏ, ਤਾਂ ਕਰਕੇ।
ਬਥੇਰਾ ਕਰਦੀ ਰਹੀ ਤੁਹਾਡੇ ਆਉਣ ਤੋਂ ਪਹਿਲਾਂ। ਜਦੋਂ ਤੁਹਾਨੂੰ ਲੈਣ ਦਾ ਸੀਗਾ ਤੇ ਫਿਰ ਤੁਹਾਨੂੰ ਕੀ ਕਰਨਾ ਸੀ? ਮੂਰਤੀਆਂ ਜੇ ਤੁਸੀਂ ਜਿਹੜਾ ਸਜਾ ਕੇ ਰੱਖ ਦਿੰਦੇ ਸਾਈਡਾਂ ਤੇ ਤੁਹਾਨੂੰ।
ਕੋਈ ਗੱਲ ਨੀ ਮੰਮੀ, ਲੱਗ ਜਾਏਗਾ ਤੁਹਾਨੂੰ ਪਤਾ ਵੀ ਤੁਹਾਡੀ ਧੀ ਕਿੰਨਾ ਕੁ ਉੱਥੇ ਕੰਮ ਕਰਦੀ ਆ।
ਕੋਈ ਗੱਲ ਨਹੀਂ, ਲੱਗ ਜਾ ਪਤਾ ਜਿਹੜਾ ਲੱਗਣਾ ਵਾ। ਕਰੋ ਕਰੋ ਜਿਹੜਾ ਤੁਹਾਡਾ ਕੰਮ ਆ। ਇੱਧਰ ਵੇਖ ਨੀ ਆ, ਇੱਥੇ ਲਾਈ ਚੰਗੀ ਤਰ੍ਹਾਂ।
ਜੀ ਕਰਦਾ ਇੱਕ ਪੋਚਾ ਦੇ ਸਿਰ ਚ ਮਾਰਾਂ। ਕਰਦੀ ਕੀ ਬੁੱਢੀ ਜੀ, ਨਾ ਆਪ ਖਿਲਾਉਂਦੀ ਨਾ ਸਾਨੂੰ ਖਿਲਾਉਣ ਦਿੰਦੀ ਏ। ਸਾਡੇ ਕਰਮਾਂ 'ਚ ਰੱਖੀ ਸੀ ਸਗਾਤ ਜੀ।
ਆ ਲੋ, ਰੋਟੀ ਖਾ ਲਓ। ਅੱਖਾਂ ਕੀ ਪਾੜ ਪਾੜ ਵੇਖੀ ਜਾਣ ਡੇ ਹੋ? ਰੋਟੀ ਪੁੱਛਣ ਆਈ ਤੇ ਰੋਟੀ ਖਾ ਲਓ। ਇੰਨਾ ਸ਼ੁਕਰ ਹੈ ਤੁਹਾਡੀ ਗਲਤੀ ਤੇ ਵੀ ਮੈਂ ਤੁਹਾਨੂੰ ਰੋਟੀ ਦੇਤੀ ਆ, ਨਹੀਂ ਤੇ ਹੋਰ ਹੁੰਦੀ ਤੇ ਛੱਡ ਕੇ ਚਲ ਜਾਣਾ ਸੀ ਕਦੋਂ ਦੀ।
ਤੂੰ ਰੋਟੀ ਨਾ ਇੱਥੋਂ ਲੈ ਜਾ ਤੇ ਤੂੰ ਛੱਡ ਕੇ ਚਲੀ ਜਾ। ਹਾਂ, ਰੋਜ਼ ਗੱਲਾਂ ਸੁਣਾਉਂਦੀ ਰਹਿੰਦੀ ਆ, ਮੈਂ ਛੱਡ ਕੇ ਚੱਲ ਜਾਣਾ, ਛੱਡ ਕੇ ਚੱਲ ਜਾਣਾ।
ਆਹੋ, ਅੱਗੇ ਚਾਹੁੰਦੇ ਹੋਣੇ ਛੱਡ ਕੇ ਚਲ ਜਾ ਤੇ ਮੈਂ ਐਸ਼ਾ ਕਰਾਂ ਪਿੱਛੋਂ ਜਿਹੜੇ ਫੋਨ ਆਉਂਦੇ ਆ।
ਆਹੋ, ਪਹਿਲਾਂ ਮੈਂ ਐਸ਼ਾ ਕਰਦਾ ਰਿਹਾ ਭਲਾ, ਹੁਣ ਜਿੱਦਾਂ ਦੀ ਤੂੰ ਆਈ ਉਦਾਂ ਦੀ ਮੈਂ ਜ਼ਿਆਦਾ ਹੀ ਐਸ਼ਾ ਕਰਨ ਲੱਗ ਪਿਆ।
ਉਹ ਤੇ ਪਤਾ ਹੀ ਆ ਤੁਹਾਨੂੰ ਐਸ਼ਾ ਕੰਡੇ ਕਿ ਕੀ ਕੰਡੇ ਹੋ।
ਆਹੋ,
ਸੱਚੇ ਹੋਣ ਵਾਸਤੇ ਮੈਂ ਵੀ ਬਾਹਰ ਚਲ ਜਾ, ਮੈਂ ਉਹ ਕਰ ਲਾਂ।
ਤੇ ਤੂੰ ਰੋਟੀ ਲਿਆਉਂਦੀ ਨਾ, ਅਸੀਂ ਆਪੇ ਖਾ ਲੈਂਦੇ
ਤੇ ਨਾ ਖਾਓ ਫਿਰ।
ਆ। ਤਾਂ ਖਾ ਲੂੰਗਾ ਮੈਂ ਜਦੋਂ ਖਾਣੀ ਹੋਊਗੀ।
ਰੋਟੀ ਖਾਣੀ ਹੋਊਗੀ, ਰੋਟੀ ਖਾਣੀ ਤਾਂ ਚੁੱਪ ਕਰਕੇ ਖਾਓ।
ਤੂੰ ਹੁਣ ਸੱਚੀ ਮੰਨ ਮਾਰਿਆ, ਤੂੰ ਰੋਟੀ ਲੈ ਕੇ ਆਈ ਏ।
ਆ ਖਾ ਲੋ, ਗਰਮ ਹੈ, ਬਾਅਦ ਚ ਠੰਡੀ ਹੋ ਗਈ ਤੇ ਕਹਿਣਾ ਗਰਮ ਕਰਕੇ ਲਿਆ।
ਇਹੋ ਥਾਲੀ ਨਾ ਤੇਰੇ ਮੈਂ ਸਿਰ 'ਚ ਮਾਰਨੀ, ਤੇਰੇ ਮੈਂ ਆਖਣਾ ਨਹੀਂ ਖਾਣੀ ਲੈ ਜਾ, ਤੂੰ ਘੜੀ ਮੁੜੀ ਖਾ ਲੋ ਖਾ ਲੋ, ਤੇ ਮੈਂ ਮਾਰ ਵੀ ਦੇਣੀ ਓ।
ਸਿਰ ਚ ਮਾਰਨੀ ਨਾ, ਮਾਰ ਕੇ ਵੇਖ ਲੋ ਭਲਾ। ਸਿਰ ਚ ਮਾਰਨੀ ਤੇ ਮਾਰ ਕੇ ਵੇਖ ਲੋ।
ਉਹ ਜਾ ਜਾ, ਸਿਰ ਨਾ ਖਾ, ਜਾ ਜਾ ਕੇ ਆਪਣਾ ਕੰਮ ਕਰ।
ਆਇਆ ਹੁਣ ਕਿਹੜੀ ਗੱਲੋਂ ਰੌਲੀ ਪਾਤੀ ਜੇ?
ਸਿਰ ਨਾ ਖਾ।
ਹੁਣ ਕੀ ਹੋ ਗਿਆ ਵਾ?
ਆ ਰੋਟੀ ਲੈ ਕੇ ਆਈ ਆ ਮੈਂ, ਥਾਲੀ ਤੇਰੇ ਸਿਰ ਚ ਮਾਰ ਦੇਣੀ ਆ।
ਬਿਲਕੁਲ ਮੇਰੇ ਪੁੱਤ ਨੂੰ ਰੋਟੀ ਦੇਣ ਦੀ ਲੋੜ ਨਹੀਂ, ਮੇਰੇ ਹੱਥ ਹੈਗੇ, ਮੈਂ ਦੇ ਲਾਂਗੀ ਰੋਟੀ। ਤੇਰਾ ਮੈਨੂੰ ਕੋਈ ਯਕੀਨ ਨਹੀਂ, ਤੂੰ ਕੀ ਪਤਾ ਕੀ ਚੀਜ਼ ਪਾ ਕੇ ਦੇ ਦੇ ਮੇਰੇ ਪੁੱਤ ਨੂੰ ਕੁਛ ਹੋ ਜੇ, ਮੈਨੂੰ ਨਹੀਂ ਯਕੀਨ ਰਿਹਾ ਤੇਰੇ ਤੇ।
ਹਾਏ ਵੇ ਮੇਰੇ ਰੱਬਾ, ਏਡਾ ਵੱਡਾ ਇਲਜ਼ਾਮ ਮੇਰੇ ਤੇ ਲਾਉਣ ਦੇ ਵੀ ਕੁਛ ਪਾ ਕੇ ਦੇ ਦੂਗੀ। ਪਾਣਾ ਹੁੰਦਾ ਤੇ ਮੈਂ ਕਦੋਂ ਦਾ ਪਾ ਕੇ ਦੇ ਦੇਣਾ ਸੀ।
ਆਹ ਵੇਖ ਤੇਰੇ ਅੱਗੇ ਜੋੜੇ ਹੱਥ, ਰੋਟੀ ਪਕਾਈ ਆ ਨਾ ਤੇ ਖਾ ਲਾ। ਮੈਂ ਆਪਣੇ ਪੁੱਤ ਨੂੰ ਆਪੇ ਲਾ ਦਾਂਗੀ, ਸੱਤ ਵਾਰੀ ਲਾ ਕੇ ਦੇਵਾਂਗੀ।
ਹੁਣ ਤੇ ਏਦਾਂ ਕਹਿਣ ਡਏ ਹੋ ਨਾ ਤੇ ਜੇ ਨਾ ਪਕਾ ਕੇ ਦਿੰਦੀ ਫਿਰ ਕਹਿਣਾ ਸੀ ਰੋਟੀ ਨੀ ਪੁੱਛਦੀ ਮੁੰਡੇ ਨੂੰ ਵੀ।
ਨਹੀਂ, ਪਹਿਲਾਂ ਤੇ ਅਸੀਂ ਰੋਟੀ ਖਾਂਦੇ ਸੀ, ਤੂੰ ਹੁਣ ਆ ਗਈ ਆ ਤੇ ਹੁਣ ਰੋਟੀ ਜ਼ਿਆਦਾ ਹੀ ਖਵਾ ਲੈਣ ਡਿਆ ਪਈ ਆ ਤੂੰ ਸਾਨੂੰ।
ਭੁੱਖੇ ਸੌਂਦੇ।
ਖਾਣੀ ਆ ਤੇ ਖਾਓ, ਨਖਰੇ ਨਾ ਕਰੋ ਮੇਰੇ ਨਾਲ।
ਉਹ ਤੈਨੂੰ ਮੈਂ ਕਿਹਾ ਨਹੀਂ ਖਾਣੀ, ਜਾ ਲੈ ਜਾ, ਜਾ ਤੂੰ ਖਾ ਲਾ ਜਾ ਕੇ।
ਚੁੱਪ ਕਰ ਪੁੱਤ, ਤੂੰ ਨਾ ਖਾ ਫਿਰ, ਇਹ ਤੇ ਮੂਰਖ ਵਾ, ਇਹਨੂੰ ਤਾਂ ਮੱਤ ਨਹੀਂ ਗੀ ਹੈਗੀ, ਤਾਂ ਏਦਾਂ ਬੋਲਦੀ ਆ।
ਮੂਰਖਾ ਕੋਈ ਨੀ ਮੂਰਖਾ ਨਾ, ਮੈਂ ਦੱਸਦੀ ਨਾ ਆਪਣੀ ਮੰਮੀ ਹੁਣਾਂ ਨੂੰ ਵੀ ਏਦਾਂ ਕਹਿੰਦੇ ਜੇ ਲੈ ਜਾਓ ਮੈਨੂੰ ਇੱਥੋਂ, ਰਹਿਣ ਦਾ ਕੀ ਫਾਇਦਾ ਮੇਰੇ ਇੱਥੇ।
ਉਹ ਦੱਸ ਦੇ ਮਾਮੀ, ਤੇਰੀ ਡੀਸੀ ਲੱਗੀ ਆ ਜਿਹੜੀ ਆਣ ਕੇ ਸਾਡੇ ਤੇ ਇਲਜ਼ਾਮ ਲਾਊਗੀ?
ਕੋਈ ਨੀ, ਇਲਜ਼ਾਮ ਕੀ ਲਾਉਣਾ ਵਾ?
ਉਹਨੂੰ ਵੀ ਅਸੀਂ ਦੱਸ ਦਾਂਗੇ ਵੀ ਆਹ ਇਲਜ਼ਾਮ ਲਾਉਂਦੀ ਆ ਸਾਡੇ ਉੱਤੇ।
ਦੱਸ ਦਿਓ ਦੱਸ ਦਿਓ, ਫਿਰ ਮੈਂ ਦੱਸੂਗੀ, ਉਹਨਾਂ ਨੇ ਸਗੋਂ ਨੀ ਇੱਥੇ ਰਹਿਣ ਦੇਣਾ।
ਤੂੰ ਮੰਗਾ ਹੀ ਲੈ ਹਾਂ ਉਹਨਾਂ ਨੂੰ ਪਹਿਲਾਂ।
ਚੁੱਪ ਕਰ ਜਾ ਪੁੱਤ, ਮੇਰੀ ਸੁਣ ਗੱਲ, ਜੇ ਤੈਨੂੰ ਇੰਨਾ ਚਾਅ ਨਾ ਮਾਂ ਦਾ, ਉਹਨੂੰ ਆਖੀ ਨਾਲ ਵਿਚੋਲਿਆਂ ਨੂੰ ਲੈ ਕੇ ਆਈ, ਇਕੱਲੇ ਨਾ ਮੂੰਹ ਚੁੱਕ ਕੇ ਆ ਜਾਣ।
ਗਾਈ ਲੈ। ਕੋਈ ਨੀ ਲੈ ਆਉਣਗੇ ਵਿਚੋਲਿਆਂ ਨੂੰ, ਤੁਹਾਡੇ ਮੁੰਡੇ ਦੀਆਂ ਕਰਤੂਤਾਂ ਦੱਸਣਗੇ ਨਾ।
ਹਾਂ, ਕੋਈ ਗੱਲ ਨੀ, ਜੋ ਕਰਤੂਤਾਂ ਦੱਸੋਗੇ ਨਾ, ਜੇ ਮੇਰਾ ਪੁੱਤ ਗਲਤ ਕਰੂਗਾ ਤੇ ਫੇਰ ਹੀ ਕਹੋਗੇ ਨਾ, ਜਦੋਂ ਮੇਰਾ ਪੁੱਤ ਹੈ ਹੀ ਨਹੀਂ ਗਲਤ ਤੇ ਮੈਂ
ਹਮ।
ਤੇ ਕੋਈ ਨਹੀਂ ਮੰਮੀ, ਇੱਥੇ
ਥੋੜਾ ਕਹੀ ਜਾਂਦਾ।
ਆਹੋ ਕੋਈ ਨੀ।
ਆਉਣਗੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਹਾਂ ਹੋ ਜਾਊਗਾ ਕੋਈ ਨੀ।
ਜਿਹੜੀ ਸੱਚਾਈ ਹੋਊਗੀ ਆਪੇ ਅੱਗੇ ਆ ਜਾਊਗੀ। ਜਿਹੜੀ ਇਲਜ਼ਾਮ ਲਾਉਂਦੀ ਨਾ, ਨਾਲੇ
ਹੂੰ।
ਬਥੇਰਾ ਆਂਦੀ
ਮਾਂ ਪਿਓ ਨੂੰ ਪਤਾ ਲੱਗ ਜਾਊਗਾ ਵੀ ਕਿੰਨੀ ਕੁ ਝੂਠੀ ਆ ਇਹ।
ਵੇ ਕਿੱਦਾਂ ਝੂਠ ਨੂੰ ਸੱਚ ਬਣਾਈ ਜਾਣ ਡੇ।
ਆਹੋ।
ਵੀ ਜਾ ਚੱਲ ਜਾ, ਜਾ ਉੱਥੇ ਜਾ ਕੇ ਰੋ- ਰੋਟੀ ਖਾ ਕੇ ਤੇ ਲੰਮੇ ਪੋ, ਜਾ ਤੇਰਾ ਕੰਮ ਨੀ।
ਨਹੀਂ ਖਾਣੀ ਤੇ ਨਾ ਖਾਓ, ਅੱਗੇ ਤਾਂ ਪੁੱਛਣੀ ਨਹੀਂ ਆ ਮੈਂ, ਕੋਈ ਚੀਜ਼ ਨਹੀਂ ਮੈਂ ਪੁੱਛਣੀ।
ਨਾ ਪੁੱਛੀ।
ਤੇ ਦਾਈ ਕਟਰ ਕਟਰ ਜ਼ਬਾਨ ਚੱਲਦੀ ਹੈ ਕਿਤੇ ਝਾਕਾ ਹੀ ਲੈ।
ਇਹ ਮੰਮੀ ਤੈਨੂੰ ਮੈਂ ਆਖਿਆ ਸੀ ਵੀ ਅਜੇ ਰੁਕ ਜੀਏ ਵਿਆਹ 'ਚ, ਤੂੰ ਹੀ ਕਾਹਲੀ ਪਈ ਸੀ ਉਦੋਂ।
ਤੇ ਮੈਨੂੰ ਕੀ ਪਤਾ ਸੀ, ਕੋਈ ਜ਼ਰੂਰੀ ਤਾਂ ਨਹੀਂ ਕਿ ਹੁਣ ਇਸ ਤਰ੍ਹਾਂ ਦੀ ਆਈ, ਸਾਰੇ ਇਸ ਤਰ੍ਹਾਂ ਦੀਆਂ ਹੀ ਆ। ਚੰਗੀਆਂ ਭਲੀਆਂ ਤਾਇਆ ਚਾਚਿਆਂ ਦੇ ਘਰ ਤੇ ਹੋ ਕੇ ਨੂੰਹਾਂ ਕਿਤੇ ਜੀ ਜੀ ਕਰਦੀਆਂ ਫਿਰ।
ਉਹਨਾਂ ਨੇ ਮੰਮੀ ਸਾਲ ਸਾਲ ਵਿਆਹ ਦੇ ਵਿੱਚ ਪਾਇਆ ਸੀ, ਸਾਰਾ ਕੁਝ ਪਤਾ ਕੀਤਾ ਸੀ। ਤੁਸੀਂ ਤੇ ਹਜੇ ਦੋ ਦਿਨ ਨਹੀਂ ਲੰਘੇ, ਲੈ ਵੀ ਚੁੰਨੀ ਚੜਾ ਕਰਕੇ ਲੈ ਆਈਏ, ਚੁੰਨੀ ਚੜਾ ਕਰਕੇ ਲੈ ਆਈਏ।
ਤੇ ਮੈਨੂੰ ਕੀ ਪਤਾ ਸੀ, ਆਪਣੇ ਨਾਲ ਤਾਂ ਚੰਗੇ ਨੂੰ ਪਈ ਹਾਂ, ਇਹ ਨੀ ਕੀ ਪਤਾ ਵੀ ਇੰਨੀ ਸੜ ਗਈ ਕਿਸਮਤ ਸਾਡੀ।
ਲੈ ਲਾ ਚੰਗੀ ਹੁਣ ਵੀ, ਚੰਗਾ ਲੱਭਦੀ ਸੀ ਨਾ।
ਵੇ ਕੁਛ ਨੀ ਹੋ ਗਿਆ, ਆਹ ਗੱਲਾਂ ਤਾਂ ਬੜੀਆਂ ਡਈ ਇਹ ਕਰਨ। ਆਂਦੀ ਇਹਨੇ ਮੈਂ ਆਪਣੀ ਮਾਂ ਨੂੰ ਸੱਦਣਾ। ਮੈਂ ਮਾਂ ਕੱਲੀ ਨਹੀਂ ਆਉਣ ਦੇਣੀ, ਮੈਂ ਆਖਣਾ ਆਪਣੀਆਂ ਦੋਵੇਂ ਭਰਜਾਈਆਂ ਵੀ ਨਾਲ ਲਿਆ। ਜਿੱਦਣ ਆਪਾਂ ਗਏ ਹਾਂ ਫੇਰਾ ਪਾਉਣ, ਉੱਥੇ ਛਾਪ ਲੱਗੀ ਸੀ ਨਾ ਦੇਣ, ਜਦੋਂ ਇਹਦੀਆਂ ਭਰਜਾਈਆਂ ਇੱਕ ਦੂਜੀ ਦੇ ਮੂੰਹ ਵੱਲ ਵੇਂਦੀਆਂ, ਮੈਨੂੰ ਲੱਗਦਾ ਉਹਦੀ ਇਹਨਾਂ ਨਾਲ ਬਣਦੀ ਨਹੀਂ ਇਹਦੀ ਮਾਂ ਨਾਲ। ਆਪਾਂ ਉਹਨਾਂ ਨੂੰ ਵਿੱਚ ਸੱਦਾਂਗੇ, ਵੇਖੀ ਤੇਰੀ ਸੱਸ ਨੇ ਕੁਸਕਣਾ ਨਹੀਂ।
ਨਹੀਂ ਫਿਰ ਸਾਰੇ ਜਾਣੇ ਸੱਦਾਂਗੇ ਮੰਮੀ।
ਹਾਂ, ਇਹਦੇ ਪਿਓ ਨੂੰ ਵੀ ਸੱਦਣਾ, ਇਹਦੇ ਵੀਰਾਂ ਵੀ ਦੋਵਾਂ ਨੂੰ ਸੱਦਣਾ, ਉਹਨਾਂ ਨੂੰ ਪਤਾ ਲੱਗੇਗਾ।
ਆਹੋ, ਉਹਨਾਂ ਨੂੰ ਪਤਾ ਲੱਗੂ, ਪਤਾ ਲੱਗੂਗਾ ਵੀ ਕੀ ਕਰਦੀ ਫਿਰਦੀ ਕੁੜੀ ਇਹਨਾਂ ਦੀ।
ਆਹ ਉਹ ਇਹ ਤਾਂ ਨਹੀਂ ਵੀ ਚੁੱਪ ਚਪੀਤੇ ਕੁੜੀ ਇਹ ਚੱਲ ਜੂਗੀ ਤੇ ਅਸੀਂ ਆਂਢ ਗੁਆਂਢ ਕੋ ਗੱਲਾਂ ਕਰਵਾਵਾਂਗੇ।
ਇਹ ਮੰਮੀ ਮਾੜੀ ਮੋਟੀ ਗੱਲ ਥੋੜਾ ਵਾ। ਹਜੇ ਤੇ ਮੰਮੀ ਸਾਨੂੰ ਕੱਲਿਆਂ ਨੂੰ ਪਤਾ ਵੀ ਇਹ ਕਹਿੰਦੀ ਆ, ਜਦੋਂ ਸਾਰੇ ਪਿੰਡ ਨੂੰ ਪਤਾ ਲੱਗਾ ਨਾ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਤੇ ਲੋਕਾਂ ਨੇ ਮੂੰਹ ਜੋੜ ਜੋੜ ਗੱਲਾਂ ਕਰਿਆ ਕਰਨੀਆਂ ਵਾ ਵੀ ਇਹਨਾਂ ਘਰ ਕੀ ਹੋਣ ਡਿਆ ਵਾ।
ਕੋਈ ਗੱਲ ਨਹੀਂ ਪੁੱਤ, ਜੇ ਸਾਨੂੰ ਕਰਨਗੇ ਨਾ, ਇਹ ਵੀ ਜਦੋਂ ਗਈ ਨਾ ਪੇਕੇ, ਇਹਦੀਆਂ ਵੀ ਤਾਈਆਂ ਚਾਚੀਆਂ ਕਰਨਾ, ਇਹਦੀਆਂ ਭਰਜਾਈਆਂ ਨੇ ਕਰਨੀਆਂ। ਤੂੰ ਮੇਰਾ ਪੁੱਤ ਬਹਿ, ਮੈਂ ਤੇਰੇ ਵਾਸਤੇ ਰੋਟੀ ਲਾ ਕੇ ਲਿਆਉਂਦੀ ਹਾਂ।
ਕੋਈ ਨੀ ਮੰਮੀ, ਲੈ ਆਓ। ਲੈ ਹਾਂ ਚੰਗਾ ਹੋਇਆ ਈ, ਮੰਮੀ ਤੇ ਮੇਰਾ ਸਾਥ ਦੇਣ ਡਈ ਆ। ਕੀਤਾ ਤੇ ਮੈਂ ਗਲਤੀ ਆ। ਚੱਲ ਇਹ ਉਹਨੂੰ ਕਹਿ ਦਿੰਦਾ ਵੀ ਚਾਰ ਕੁ ਦਿਨ ਮੈਨੂੰ ਫੋਨ ਨਾ ਲਾਈ, ਘਰ 'ਚ ਤੇ ਹੋਰ ਕਲੇਸ਼ ਪਿਆ।
ਜੀਵਨ ਉਹ ਓਏ ਔਰਤਾਂ ਫੁਲਕਾ ਦੇ ਯਾਰ ਲਾ ਕੇ ਨਾ, ਮੈਂ ਜਾਣਾ ਕਿਤੇ ਕੰਮ, ਭੁੱਖ ਲੱਗੀ, ਮੈਂ ਕਿਹਾ ਰੋਟੀ ਖਾ ਲੈਣੀ।
ਦੱਸੋ ਕੀ ਗੱਲ ਆ? ਮੇਰੀ ਸੁਣ ਲਓ ਗੱਲ, ਨਾ ਮੈਂ ਤੁਹਾਨੂੰ ਫੁਲਕਾ ਦੇਵਾਂ ਅੱਜ ਤੇ ਨਾ ਦੇਵਾਂ ਕੱਲ। ਜਿੰਨਾ ਸਾਹਮਣੇ ਮੇਰੀ ਬੇਇੱਜ਼ਤੀ ਕਰਦੇ ਜਾਣਾ, ਜਾਓ ਉਹਨਾਂ ਕੋਲ ਲਓ ਜਾ ਕੇ ਫੁਲਕੇ।
ਮੇਰੀ ਗੱਲ ਸੁਣ, ਤੈਨੂੰ ਮਿਰਚਾਂ ਕਿਹੜੀ ਗੱਲ ਦੀਆਂ ਲੱਗੀਆਂ ਹੈ?
ਨਾ ਤੁਹਾਨੂੰ ਨੀ ਪਤਾ ਕਿਹੜੀ ਗੱਲ ਦੀਆਂ ਮਿਰਚਾਂ ਲੱਗੀਆਂ ਵਾਂ? ਜਦੋਂ ਤੁਹਾਡੀ ਮੇਰੇ ਨਾਲ ਕੋਈ ਸਲਾਹ ਹੀ ਨਹੀਂ ਹੈਗੀ ਤੇ ਮੈਂ ਰੋਟੀ ਪਾਣੀ ਪਕਾਉਣ ਨੂੰ ਆ? ਆਹ ਜੋੜੇ ਤੁਹਾਡੇ ਗੜੀ ਹੱਥ, ਮੈਂ ਨੀ ਜੀ ਰੋਟੀ ਦੇਣੀ ਹੁਣ ਤੁਹਾਨੂੰ।
ਮੇਰੀ ਪਹਿਲਾਂ ਗੱਲ ਸੁਣ ਲਾ, ਉਹ ਜਿਹੜੀ ਗੱਲ ਦਾ ਤੂੰ ਗਈ ਆ ਗੁੱਸਾ ਕਰਨ, ਉਹਨੇ ਕਿੰਨੇ ਦਿਨ ਹੋ ਗਏ ਗੱਲ ਹੋਈ ਨੂੰ, ਹੈ ਤੇ ਗੱਲ ਛੱਡੀ ਦੀ ਹੁੰਦੀ ਹੈ।
ਅੱਛਾ, ਜਿਹੜੀ ਮੇਰੀ ਇੰਨੀ ਬੇਇੱਜ਼ਤੀ ਤੁਸੀਂ ਨੋਹਾਂ ਸਾਹਮਣੇ ਕਰਦੇ ਜੇ, ਮੈਨੂੰ ਜੀਣ ਜੋਗੀ ਨਹੀਂ ਛੱਡਦੇ। ਉਹ ਮੈਨੂੰ ਪੈਰ ਪੈਰ ਤੇ ਮਿਹਣੇ ਮਾਰਦੀਆਂ ਵਾ। ਅਗਲੀਆਂ ਆਂਦੀਆਂ ਇਹਦਾ ਬੰਦਾ ਹੀ ਨਹੀਂ ਇਹਦੇ ਵੱਲ ਹੈ, ਤੁਹਾਨੂੰ ਗੱਲਾਂ ਕਰਦੀ ਫਿਰਦੀ ਆ। ਪਤਾ ਟਕੇ ਟਕੇ ਦੇ ਜਵਾਬ ਦਿੰਦੀਆਂ ਗਾਲੀਆਂ ਠੋਕ ਠੋਕ ਕੇ ਮੈਨੂੰ, ਤੇ ਤੁਸੀਂ ਉਹਨਾਂ ਦੇ ਪੱਖ ਪੂਰਦੇ ਫਿਰਦੇ ਜੇ ਤੇ ਰੋਟੀਆਂ ਤੁਸੀਂ ਮੇਰੇ ਤੋਂ ਭਾਲਦੇ ਫਿਰਦੇ।
ਇਹਦਾ ਮਤਲਬ ਵੀ ਰੋਟੀ ਨਹੀਂ ਪਕਾ ਕੇ ਦੇਣੀ ਫਿਰ?
ਨਹੀਂ ਦੇਣੀ ਤੇ ਬਸ ਨਹੀਂ ਦੇਣੀ, ਜਾਂ ਲਓ ਉਹਨਾਂ ਕੋਲ ਜਾ ਕੇ।
ਜਾ ਢੱਠੇ ਖੂਹ 'ਚ ਪੈ, ਮਰ ਜਾ ਪਰੇ ਜਾ ਕਿਤੇ।
ਆਹੋ, ਇਹੋ ਤਾਂ ਤੁਸੀਂ ਚਾਹੁਣ ਡੇ ਜੇ ਵੀ ਇਹ ਮਰ ਜੇ। ਮਰਦੀ ਤੇ ਮੈਂ ਵੀ ਨਹੀਂ ਏਡੀ ਛੇਤੀ। ਕੋਈ ਗੱਲ ਨਹੀਂ, ਕਰਦੀ ਆ ਇਲਾਜ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਤੇ ਹੁਣ ਮੈਨੂੰ ਲੱਭਣਾ ਪੈਣਾ ਵਾ। ਇੱਕ ਤੇ ਨਾ ਦੋਵਾਂ ਭੈਣਾਂ ਦੀ ਸੁਲ੍ਹਾ ਹੀ ਬੜੀ ਆ, ਬੜਾ ਨਹੁੰ ਖੁੱਬਦਾ ਇੱਕ ਦੂਜੀ 'ਚ। ਏਦਾਂ ਕਰਦੀ ਆ, ਇਹਨਾਂ 'ਚ ਫਟਕ ਪਾਉਣਾ ਹੀ ਪੈਣਾ ਮੈਨੂੰ। ਇੱਕ ਨੂੰ ਕਰਦੀ ਆ ਨਾ ਆਪਣੇ ਵੱਲ ਪਤਿਆਸ ਪਿਆ ਕੇ, ਤੇ ਫੇਰ ਵੇਖੀ ਫੇਰ ਇਹ ਘਰ ਤੇ ਮੇਰਾ ਚੱਲਣਾ ਹੁਕਮ। ਉਦਾਂ ਤੇ ਮੈਨੂੰ ਇਹਨਾਂ ਨੇ ਫੜ ਕੇ ਨਾ ਨੁੱਕਰੇ ਹੀ ਲਾਤਾ ਵਾ। ਕੋਈ ਨਾ, ਸੋਚ ਲੈਣੀ ਆ ਹੁਣ ਕੁਛ ਨਾ ਕੁਛ ਮੈਂ ਵੀ।
ਵੇਖਾਂ ਆਪਣੇ ਆਪ ਕਿਤੇ ਹੈ ਹੀ ਨਹੀਂ। ਨਹੀਂ ਅਮਨ, ਅਮਨ,
ਕੀ ਗੱਲ ਹੋਇਆ? ਹੁਣ ਜਾਓ ਇੱਥੋਂ, ਅਮਨ ਅਮਨ ਕਰੀ ਜਾਂਦੇ ਹੋ। ਜਦੋਂ ਤੁਹਾਨੂੰ ਪੁੱਤ ਆਪਣੇ ਦੀ ਟੈਨਸ਼ਨ ਆ ਨਾ, ਉਹਦੇ ਲਾਗੇ ਹੀ ਜਾਓ, ਮੈਂ ਨਹੀਂ ਜੇ ਆਉਣਾ।
ਕੀ ਗੱਲ, ਕੀ ਰੌਲਾ ਪਾਇਆ ਹੁਣ ਫੇਰ?
ਆ ਵੇਖ ਲੋ।
ਹਾਂ।
ਅੱਗੋਂ ਟਕੇ ਟਕੇ ਦੇ ਜਵਾਬ ਦਿੰਦੀ ਆ। ਜੇ ਮੈਂ ਹੁਣ ਆਵਾਜ਼ਾਂ ਮਾਰਦੀ ਆ, ਤੂੰ ਕਮ ਸੇ ਕਮ ਸੋਚ, ਮੇਰੀ ਸੱਸ ਵਾ, ਉਹਨੂੰ ਹੈ ਹੀ ਨਹੀਂ ਇੰਨੀ ਅਕਲ, ਅੱਗੋਂ ਜਵਾਬ ਦੇਣ ਦੀ, ਮੈਂ ਨਹੀਂ ਇਹ ਬੂਹਾ ਖੋਲਣਾ।
ਅਮਨ,
ਡੈਡੀ, ਮੈਂ ਨਹੀਂ ਜੇ ਬੂਹਾ ਖੋਲਣਾ। ਤੁਹਾਨੂੰ ਪਤਾ ਹੀ ਕੀ ਕਰਦੇ ਆ? ਮੈਂ ਰੋਟੀ ਦੇਣ ਗਈ ਤੇ ਮੈਨੂੰ ਕਹਿੰਦੇ ਰੋਟੀ 'ਚ ਜ਼ਹਿਰ ਪਾ ਕੇ ਦੇਣ ਦੀ ਸਾਡੇ ਮੁੰਡੇ ਨੂੰ। ਮੈਂ ਨਹੀਂ ਜੇ ਹੁਣ ਆਉਣਾ ਬਾਹਰ, ਜਦੋਂ ਕੁਛ ਹੋ ਜਾਊਗਾ ਉਦੋਂ ਸਾਹ ਲੈ ਲਿਓ ਸਾਰੇ ਜਾਣੇ।
ਉਹ ਕੁੜੀਏ ਬਾਹਰ ਆ ਜਾ, ਕੋਈ ਕਿਸੇ ਨੂੰ ਜ਼ਹਿਰ ਨਹੀਂ ਦਿੰਦਾ, ਕੋਈ ਤੈਨੂੰ ਕੁਝ ਨਹੀਂ ਆਂਦਾ। ਨਾ ਏਦਾਂ ਕਰੋ, ਕਿਉਂ ਘਰ ਦਾ ਤਮਾਸ਼ਾ ਬਣਾ ਕੇ ਰੱਖਤਾ ਸਾਰਿਆਂ ਨੇ?
ਡੈਡੀ, ਮੈਂ ਨਹੀਂ ਜੇ ਆਉਣਾ ਬਾਹਰ, ਚੱਲ ਜਾਓ ਇੱਥੋਂ ਮੇਰੇ ਲਾਗੋਂ ਬਸ।
ਨਹੀਂ ਕਮ ਸੇ ਕਮ ਮੇਰੀ ਤੇ ਨਹੀਂ ਸ਼ਰਮ, ਪਿਓ ਦੀ ਕਰ ਲਾ।
ਮੇਰੀ ਸੁਣ ਲਓ ਮੰਮੀ ਗੱਲ, ਇਹ ਨਾ ਹੋਏ ਕੋਈ ਵੱਖਰਾ ਹੀ ਚੰਨ ਚਾੜ ਲਓ, ਮੈਂ ਇੱਥੇ ਫਾਹ ਲੈ ਕੇ ਮਰ ਜਾਣਾ ਜੇ। ਚੱਲ ਜਾਓ, ਨਹੀਂ ਤੇ ਕੋਈ ਬੂਹਾ ਨਾ ਖੜਕਾਓ ਬਸ।
ਹਾਂ ਹਾਂ, ਨੀ ਪੁੱਤ, ਕੀ ਕਹਿਣ ਡਈ ਆ?
ਉਹ ਮੇਰੀ ਗੱਲ ਸੁਣ, ਉਹਨੂੰ ਵੀ ਗੁੱਸਾ ਚੜਿਆ ਜਾਪਦਾ ਤੇ ਚੁੱਪ ਕਰਕੇ ਆ ਜਾ ਇੱਧਰ, ਆਪੇ ਗੁੱਸਾ ਠੰਡਾ ਹੋ ਜਾਏਗਾ ਨਾ ਤੇ ਆਪੇ ਖੋਲ ਦੇਗੀ।
ਆ ਤਾਂ ਨਵੇਂ ਸਿਆਪੇ ਨੂੰ ਫੜੇ ਗਏ।
ਜਾ ਜਾ ਕੇ ਨਾ ਆਪਣਾ ਨਿੱਕਾ ਮੋਟਾ ਕੰਮ ਕਰ, ਆਪੇ ਆ ਜਾਊਗੀ ਬਾਹਰ। ਨਹੀਂ ਆਉਂਦੀ ਤੇ ਕੀ ਕਰੀਏ, ਫਾਹ ਲਈਏ ਹੁਣ?
ਜਦੋਂ ਘਰ ਵਿੱਚ ਕਲੇਸ਼ ਪਿਆ ਹੈ, ਕੰਮ ਨੂੰ ਜੀ ਕਰਦਾ ਵਾ? ਤੁਸੀਂ ਤੇ ਕਹਿੰਦੇ ਜੇ ਕੰਮ ਕਰ।
ਹੁਣ ਕੀ ਕਰੀਏ ਫਿਰ ਦੱਸ? ਹੁਣ ਨੂੰਹ ਧੀ ਆ, ਹੁਣ ਨਹੀਂ ਆਉਂਦੀ ਬਾਹਰ ਤੇ ਹੁਣ ਗੋਲੀ ਮਾਰੀਏ ਉਹਨੂੰ? ਜੇ ਸਾਡੇ ਮੂੰਹੋਂ ਕੋਈ ਨਿੱਕੀ ਮੋਟੀ ਗੱਲ ਨਿਕਲ ਗਈ ਪੁੱਠੀ ਸਿੱਧੀ, ਉਹ ਵੀ ਮੁੜ ਕੇ ਨਿੱਕੀ ਜਿਹੀ ਗੱਲ ਏਡੀ ਵੱਡੀ ਬਣ ਜਾਣੀ।
ਚੰਗਾ ਬਾਬਾ।
ਚੱਲ ਸ਼ੁਕਰ ਹੈ ਨਾ ਇਹਨਾਂ ਨੂੰ ਧਮਕੀ ਦਿੰਦੀ ਤੇ ਚਿੰਬੜੇ ਰਹਿਣਾ ਸੀ ਇੱਥੇ। ਖਾਓ ਹੁਣ ਪਕਾ ਕੇ, ਆਏ ਵੀ ਕੁਛ ਪਾ ਕੇ ਦੇ ਦੂਗੀ। ਮੈਂ ਆਪਣੀ ਮੰਮੀ ਨਾਲ ਗੱਲ ਕਰ ਲੈਂਦੀ ਆ ਸਗੋਂ ਫੋਨ ਤੇ ਬੈਠੀ ਬੈਠੀ, ਉਹਨਾਂ ਨੂੰ ਕੀ ਪਤਾ ਲੱਗਣਾ ਅੰਦਰ ਕੀ ਕੰਡੀ ਆ, ਡਰ ਕੇ ਤੇ ਰਹਿਣਗੇ ਥੋੜਾ ਬਹੁਤਾ। ਪਰ ਮੰਮੀ ਨੂੰ ਨਾ ਮੈਂ ਇਹ ਨਹੀਂ ਦੱਸਣਾ ਏਦਾਂ ਵੀ ਇੱਥੇ ਕੁਛ ਹੁੰਦਾ ਵਾ, ਉਦਾਂ ਕਹੂੰਗੀ ਮੰਮੀ ਤੁਸੀਂ ਨਾਨੀ ਬਣਨ ਵਾਲੇ ਆ।
ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ ਠੀਕ ਆ, ਤੁਸੀਂ ਸੁਣਾਓ? ਆਹੋ ਆ ਮੰਮੀ ਕਿੱਥੇ? ਮੰਮੀ ਨਾਲ ਗੱਲ ਕਰਾਇਓ ਮੇਰੀ।
ਜ਼ਬਾਨਾਂ ਵੇਖ ਇਹਨਾਂ ਦੀਆਂ ਕਿੱਡੇ ਕਿੱਡੇ ਲੰਮੀਆਂ ਵਾ ਤੇ ਕੰਮ ਇੱਕ ਨੀ ਸਵਾਦ ਦਾ ਆਉਂਦਾ ਹੈ। ਆ ਪਾ ਪਾ ਕੇ ਕੱਪੜੇ ਘਸੋਰ ਘਸੋਰ ਕੇ ਵਿੱਚ ਸੁੱਟੇ ਮੁੰਡੇ ਦੇ, ਇੰਨੀਆਂ ਇੰਨੀਆਂ ਸੋਹਣੀਆਂ ਉਹਦੀਆਂ ਸ਼ਰਟਾਂ ਹੀ ਓ, ਇੰਨੀਆਂ ਇੰਨੀਆਂ ਮਹਿੰਗੀਆਂ, ਤੇ ਵੇਖ ਕੀ ਬਣਾਇਆ ਵਾ। ਜੇ ਹੁਣ ਮੈਂ ਕਿਹਾ ਨਾ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵਾ ਵੀ ਸਾਡੇ ਜਿੰਨਾ ਤੇ ਕੋਈ ਨਾ ਚੰਗਾ ਹੀ ਹੈ ਨਹੀਂ। ਮੁੰਡੇ ਨੂੰ ਦੱਸਦੀ ਆ।
ਮੰਮੀ, ਆਹ ਭੈਣ ਅਮਨ ਦਾ ਫੋਨ ਆਉਣ ਡਿਆ, ਕਰ ਲਿਓ ਗੱਲ।
ਹਾਂ ਪੁੱਤ, ਅਮਨ ਦਾ ਫੋਨ ਆਉਣ ਡਿਆ ਵਾ?
ਹਾਂਜੀ।
ਤੇ ਆ ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਸੁਣਾ ਪੁੱਤ, ਕੀ ਹਾਲ ਵਾ?
ਹਾਂਜੀ ਮੰਮੀ, ਮੈਂ ਠੀਕ ਹਾਂ, ਤੁਸੀਂ ਸੁਣਾਓ?
ਅੱਛਾ ਅੱਛਾ, ਤੇ ਪੁੱਤ ਤੇਰੀ ਆਵਾਜ਼ ਕੋ ਢਿੱਲੀ ਢਿੱਲੀ ਆਉਣ ਡਈ ਆ, ਠੀਕ ਵੀ ਹੈਗੀ ਆ?
ਨਹੀਂ ਨਹੀਂ ਮੰਮੀ, ਮੈਂ ਠੀਕ ਹਾਂ, ਮੇਰੀ ਆਵਾਜ਼ ਨੂੰ ਕੀ ਹੋਣਾ ਸੀ? ਮੈਂ ਤੁਹਾਨੂੰ ਨਾ ਖੁਸ਼ਖਬਰੀ ਦੇਣੀ ਸੀ ਇੱਕ।
ਖੁਸ਼ਖਬਰੀ? ਹਾਏ ਹਾਏ ਅਮਨ, ਛੇਤੀ ਛੇਤੀ ਦੱਸ ਨੀ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ। ਸ਼ੁਕਰ ਆ ਮਾਲਕ ਦਾ, ਕਿਤੇ ਕੋਈ ਤੇ ਗੱਲ ਚੱਜ ਦੀ ਸੁਣਾ ਮੈਨੂੰ।
ਮੰਮੀ, ਖੁਸ਼ਖਬਰੀ ਇਹ ਆ ਕਿ ਤੁਸੀਂ ਨਾਨੀ ਬਣਨ ਵਾਲੇ ਹੋ।
ਅੱਛਾ, ਨੀ ਮੈਂ ਨਾਨੀ ਬਣਨ ਵਾਲੀ ਆ। ਲੈ ਪੁੱਤ, ਆ ਤੇ ਤੂੰ ਮੈਨੂੰ ਬਹੁਤੀ ਵੱਡੀ ਖੁਸ਼ਖਬਰੀ ਦਿੱਤੀ ਆ। ਹੈਂ, ਸ਼ੁਕਰ ਆ ਮਾਲਕ ਦਾ, ਮੈਂ ਤੇ ਹੱਥ ਜੋੜਨੀ ਸੱਚੇ ਪਾਤਸ਼ਾਹ ਦੇ ਗਾੜੀ, ਮੇਰੀ ਧੀ ਘਰ ਵਾਲੀ ਬਣ ਗਈ ਆ। ਹੈਂ, ਤੇ ਇੱਕ ਆਪਣੀ ਭਰਜਾਈ ਵੱਲ ਵੇਖ, ਆਲੀ ਗੁਰਲੀਨ ਵਾ, ਗੱਲਾਂ ਕਰਨ ਤੇ ਮੀਟਰ ਲੰਮੀ ਜ਼ਬਾਨ ਚੱਲਦੀ ਓ, ਤੇ ਅਜੇ ਤੱਕ ਵੇਖ ਲੈ ਕੋਈ ਖੁਸ਼ਖਬਰੀ ਨਹੀਂ ਸੁਣਾਈ ਇਹਨੇ।
ਮੰਮੀ, ਤੁਸੀਂ ਉਹਨਾਂ ਦੀਆਂ ਗੱਲਾਂ ਕਾਹਤੋਂ ਮੇਰੇ ਨਾਲ ਕਰਨ ਡੇ ਹੋ? ਤੁਸੀਂ ਮੇਰੀ ਗੱਲ ਸੁਣੋ ਤੇ ਖੁਸ਼ ਹੋਵੋ ਹਾਂ, ਐਵੇਂ ਉਹਨਾਂ ਦੀਆਂ ਗੱਲਾਂ ਕਰੀ ਜਾਂਦੇ ਹੋ।
ਚੱਲ ਦਫਾ ਕਰ ਇਹਨਾਂ ਨੂੰ, ਆਪਣੀ ਗੱਲ ਸੁਣਾ ਤੂੰ ਮੈਨੂੰ। ਮੇਰੀ ਗੱਲ ਸੁਣ ਪੁੱਤ, ਹੁਣ ਨਾ ਧਿਆਨ ਰੱਖੀ ਆਪਣਾ ਤੇ ਫਰੂਟ ਖਾਇਆ ਕਰ। ਕਿੱਦਾਂ ਸੱਸ ਤੇਰੀ ਤੇ ਬੜੀ ਖੁਸ਼ ਹੋਣੀ ਆ।
ਕੋਈ ਨੀ ਮੰਮੀ, ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਹੋ? ਫਰੂਟ ਫਰਾਟ ਖਾਇਆ ਕਰਨਾ ਮੈਂ ਪੂਰਾ। ਚਲੋ ਮੰਮੀ ਠੀਕ ਆ ਫਿਰ, ਮੈਂ ਫੇਰ ਗੱਲ ਕਰਾਂਗੀ ਤੁਹਾਡੇ ਨਾਲ, ਹੁਣ ਮੈਂ ਕੰਮ ਕਰ ਲਾਂ, ਕਦੋਂ ਦੀ ਤੇ ਗੱਲ ਕਰਨ ਡਈ ਆਂ।
ਚੱਲ ਠੀਕ ਆ ਪੁੱਤ, ਠੀਕ ਆ, ਤੇ ਧਿਆਨ ਰੱਖੀ ਆਪਣਾ ਚੰਗਾ। ਮੈਂ ਤੇਰੀਆਂ ਭਾਬੀਆਂ ਨੂੰ ਦੱਸਦੀ ਆ, ਵੇਹਨੀ ਆ ਭਲਾ ਖਬਰ ਸੁਣ ਕੇ ਖੁਸ਼ ਹੁੰਦੀਆਂ ਕਿ ਜਾਂ ਗਸ਼ ਪੈਂਦੀ ਦੋਵਾਂ ਜਾਣੀਆਂ ਨੂੰ। ਆਹੋ ਚੱਲ ਚੰਗਾ ਫਿਰ, ਚੰਗਾ। ਲੈ ਸ਼ੁਕਰ ਆ ਮਾਲਕਾ ਤੇਰਾ, ਮੇਰੀ ਧੀ ਦੇ ਘਰ ਖੁਸ਼ੀਆਂ ਆ ਗਈਆਂ, ਮੇਰੀ ਧੀ ਘਰ ਵਾਲੀ ਬਣ ਗਈ। ਚੱਲ ਹੋਰ ਮੈਨੂੰ ਕੀ ਚਾਹੀਦਾ ਵਾ, ਇਸੇ ਕੰਮ ਦੀ ਤਾਂ ਹੁੰਦੀ ਆ। ਚੱਲ ਵੇਖਾਂ ਕਿੱਥੇ ਦੋਵੇਂ ਜਣੀਆਂ ਬੈਠੀਆਂ ਸਿਰ ਜੋੜ ਕੇ, ਇਹਨਾਂ ਨੂੰ ਤਾਂ ਦੱਸਾਂ ਜਾ ਕੇ।
ਚੱਲ ਵੈਸੇ ਵੇਖ ਲਾ ਮੰਮੀ ਕਿੰਨੀ ਖੁਸ਼ ਹੋਈ ਆ। ਇਹ ਵੀ ਚੰਗਾ ਵੀ ਮੈਂ ਮੰਮੀ ਨੂੰ ਇਹਨਾਂ ਦੀ ਗੱਲ ਨਹੀਂ ਦੱਸੀ, ਐਵੇਂ ਟੈਨਸ਼ਨ ਲੈਂਦੀ ਰਹਿਣਾ ਸੀ। ਇਹਨਾਂ ਨੂੰ ਤੇ ਮੈਂ ਆਪ ਹੀ ਸੂਤਰ ਕਰ ਲੈਣਾ ਵਾ।
ਨੀ ਨਵ, ਤੇਰੀ ਨਿੱਕੀ ਭੈਣ ਕਿੱਥੇ ਆ?
ਹਾਂਜੀ ਮੰਮੀ। ਇੱਥੇ ਹੋਣੀ। ਕੀ ਗੱਲ ਮੰਮੀ, ਨਿੱਕੀ ਭੈਣ ਨਾਲ ਕਿਹੜਾ ਕੰਮ ਪੈ ਗਿਆ ਅੱਜ ਤੁਹਾਨੂੰ?
ਨਹੀਂ ਬੜਾ ਵਧੀਆ ਕੰਮ ਪਿਆ ਵਾ, ਅੱਜ ਮੈਂ ਬੜੀ ਖੁਸ਼ ਵਾਂ।
ਅੱਛਾ।
ਆਵਾਜ਼ ਮਾਰ ਉਹਨੂੰ।
ਗੁਰਲੀਨ, ਮੰਮੀ ਬੁਲਾਉਣ ਡੇ ਆ।
ਦੱਸੋ ਤੇ ਸਹੀ ਮੰਮੀ, ਕਿਹੜਾ ਖੁਸ਼ੀ ਵਾਲਾ ਕੰਮ ਹੈ?
ਨਹੀਂ ਆ ਆ ਲੈਂਦੇ ਇਹਨੂੰ ਵੀ। ਨਹੀਂ ਤੁਹਾਨੂੰ ਦੋਵਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਤੁਸੀਂ ਦੋਵੇਂ ਮਾਮੀਆਂ ਬਣਨ ਵਾਲੀਆਂ ਜੇ।
ਸੱਚੀ ਮੰਮੀ?
ਸੱਚੀ ਮੰਮੀ?
ਸੱਚੀ।
ਚੱਲ ਤੁਹਾਨੂੰ ਵੀ ਵਧਾਈ ਹੋਏ, ਤੁਸੀਂ ਵੀ ਤਾਂ ਨਾਨੀ ਬਣਨ ਵਾਲੇ ਹੋ।
ਚਲ ਤੁਹਾਨੂੰ ਵੀ ਵਧਾਈਆਂ ਹੋਣ।
ਆਹ ਤੇ ਹੋਰ, ਮੈਂ ਤੇ ਇੰਨੀ ਖੁਸ਼ ਵਾਂ ਕਿਤੇ ਗੱਲ ਨਹੀਂ ਕਰਨ ਵਾਲੀ।
ਨਵ ਦੀਦੀ, ਮੈਂ ਆਨੀ ਆ ਦੀਦੀ ਘਰ ਨਾ ਕੁੜੀ ਹੋਏ, ਫਿਰ ਫਰਾਕਾਂ ਖੜਾਂਗੇ ਸੋਹਣੀਆਂ ਸੋਹਣੀਆਂ।
ਹਾਂਜੀ। ਫਰਾਕਾਂ ਬੜੀਆਂ ਸੋਹਣੀਆਂ ਲੱਗਦੀਆਂ ਨਾ।
ਉਦੋਂ ਮੈਂ ਵੇਖੀਆਂ ਸੀ ਸ਼ੋਰੂਮ 'ਚ।
ਕੁੜੀਆਂ ਦੇ ਕੱਪੜੇ ਓਦਾਂ ਹੀ ਬੜੇ ਸੋਹਣੇ ਹੁੰਦੇ ਨੇ। ਜਦੋਂ ਮੈਂ ਫਰਾਕਾਂ ਵੇਖਦੀ, ਮੈਨੂੰ ਬੜੀ ਰੀਝ ਆਉਂਦੀ ਕਿ ਮੇਰੇ ਘਰ ਵੀ ਕੁੜੀ ਹੋਵੇ।
ਦਰ ਫਿੜੇ ਮੂੰਹ ਤੁਹਾਡਾ ਹੈ, ਕੋਈ ਚੱਜ ਦਾ ਲਫ਼ਜ਼ ਨਾ ਕੱਢਿਓ ਮੂੰਹਾਂ 'ਚ, ਜਦੋਂ ਕੱਢਣਗੇ ਸੜੀ ਗੱਲ।
ਤੇ ਮੰਮੀ ਕੁੜੀਆਂ ਕਿਹੜੀਆਂ ਮਾੜੀਆਂ ਹੁੰਦੀਆਂ ਨੇ?
ਹਾਂ, ਕੁੜੀਆਂ ਮਾੜੀਆਂ ਨਹੀਂ ਹੁੰਦੀਆਂ। ਮੇਰੀ ਗੱਲ ਸੁਣ ਲਓ ਦੋਵੇਂ ਜਾਣੀਆਂ, ਮੈਨੂੰ ਤਾਂ ਦੋਤਾ ਚਾਹੀਦਾ, ਉਹ ਵੀ ਦਿਲ ਰੋਜ਼ ਵਰਗਾ, ਠੀਕ ਆ ਨਾ? ਬਹੁਤੀਆਂ ਗੱਲਾਂ ਨਾ ਕਰੋ।
ਚਲ ਮੰਮੀ ਕੋਈ ਨੀ, ਤੁਹਾਨੂੰ ਦੋਤਾ ਚਾਹੀਦਾ, ਆਪੇ ਗੁਰਲੀਨ ਨੂੰ ਰੱਬ ਕੁੜੀ ਦੇ ਦੇਗਾ ਨਾ, ਉਹ ਆਪਣੀਆਂ ਰੀਝਾਂ ਪੂਰੀਆਂ ਕਰ ਲੇਗੀ।
ਚੱਲ ਮੰਮੀ।
ਨੀ ਚੁੱਪ ਕਰ, ਮੇਰੇ ਪੁੱਤ ਨੂੰ ਵੀ ਪੋਤੀ ਚਾਹੀਦਾ ਵਾ, ਉਹਦਾ ਵੀ ਅੱਗਾ ਵਧੂਗਾ। ਆ ਕੁੜੀਆਂ ਵਾਲੀ ਗੱਲ ਪਤਾ ਨੀ ਕਿੱਥੋਂ ਛਿੜ ਕੇ ਬਹਿ ਜਾਂਦੀ ਨੈਸ਼ ਕੇ ਥਾਂ ਦੀ।
ਚੱਲ ਮੰਮੀ ਮੁੰਡਾ ਮਿਲ ਜੇਗਾ ਤੇ ਕੁੜੀਆਂ ਵੀ ਤੇ ਜ਼ਰੂਰੀ ਹੁੰਦੀਆਂ ਹੀ ਨੇ ਨਾ।
ਮੰਮੀ, ਆ ਮੌਕਾ ਖੁਸ਼ ਹੋਣ ਦਾ, ਸਗੋਂ ਤੁਸੀਂ ਸਾਡਾ ਮੂੰਹ ਮਿੱਠਾ ਕਰਾਓ, ਤੁਸੀਂ ਤਾਂ ਲੜਨ ਹੀ ਡੈ ਪਏ ਹੋ।
ਤੈਨੂੰ ਪਤਾ ਮੰਮੀ ਦਾ ਮੂੰਹ ਨਹੀਂ ਕਦੇ ਸਿੱਧਾ ਹੋਣਾ।
ਕੋਈ ਗੱਲ ਨੀ। ਨੀ ਕਿਉਂ ਨੀ ਹੋਣਾ ਸਿੱਧਾ? ਅੱਜ ਤੇ ਮੈਂ ਇੰਨੀ ਖੁਸ਼ ਆ, ਮੇਰਾ ਜੀ ਕਾਂਡਾ ਨੱਚ ਨੱਚ ਕੇ ਨਾ ਵਿਹੜਾ ਪੁੱਟਦਾ ਫੜ ਕੇ ਹੈ।
ਮੰਮੀ ਚੱਲ ਇੰਨੀ ਗੱਲ ਆ ਨਾ ਤੇ ਫਿਰ ਮਠਿਆਈ ਬਰਫੀ ਮੰਗਾਇਓ।
ਤੇ ਹੁਣੇ ਮੰਗਾ ਲੈਨੀ ਆ, ਕਿਹੜੀ ਬਰਫੀ ਖਾਣੀ ਮੇਰੀ ਧੀ ਨੇ?
ਨਾਲੇ ਮੰਮੀ ਖੋਏ ਵਾਲੀ ਬਰਫੀ ਖਾਣੀ, ਨਾਲੇ ਇੱਕ ਇੱਕ ਸਾਨੂੰ ਸੂਟ ਵੀ ਬਣਾ ਕੇ ਦਿਓ।
ਲੈ ਦੱਸ, ਇਹ ਕਿਹੜੀ ਗੱਲ ਕੀਤੀ ਆ? ਦੋਵਾਂ ਨੂੰ ਸੋਹਣੇ ਸੋਹਣੇ ਸੂਟ ਬਣਾ ਕੇ ਦਊਂਗੀ ਤੇ ਨਾਲੇ ਮੈਂ ਹੁਣੇ ਘੱਲਣੀ ਆ ਨਾ ਤੇ ਮੰਗਾਉਣੀ ਤੁਹਾਡੇ ਵਾਸਤੇ ਖੋਏ ਵਾਲੀ ਬਰਫੀ, ਠੀਕ ਵਾ? ਤੇ ਸੁੱਖ ਸੁੱਖਿਆ ਕਰੋ ਰੋਜ਼ ਵੀ ਅਮਨ ਦੇ ਘਰ ਮੁੰਡਾ ਹੋਵੇ, ਠੀਕ ਆ?
ਕੋਈ ਨੀ ਮੰਮੀ, ਮੁੰਡਾ ਹੀ ਹੋਏਗਾ, ਟੈਨਸ਼ਨ ਨਾ ਲਓ ਤੁਸੀਂ।
ਚੱਲ ਠੀਕ ਆ, ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਤੇ ਮੈਂ ਵੇਖਾਂ ਜਾ ਕੇ ਮੰਗਾਵਾਂ ਤੁਹਾਡੇ ਲਈ ਖੋਏ ਵਾਲੀ ਬਰਫੀ।
ਵੇਖਾਂ ਅੱਜ ਮੰਮੀ ਕਿੱਡੀ ਖੁਸ਼ ਹੈ।
ਚੱਲ ਖੁਸ਼ ਹੋਣਾ ਵੀ ਚਾਹੀਦਾ, ਰੱਬ ਨੇ ਨਾ ਅਮਨ ਦੀ ਜਾਂਦਿਆਂ ਹੀ ਸੁਣ ਲਈ ਆ। ਤੈਨੂੰ ਪਤਾ ਵਾ ਦਵਾਈਆਂ ਵਾਲੇ ਪਾਸੇ ਪੈ ਜੀ ਨਾ ਫਿਰ ਧੱਕੇ ਹੀ ਹੁੰਦੇ ਆ।
ਆਹੋ ਇਹ ਤੇ ਗੱਲ ਤੇਰੀ ਗੁਰਲੀਨ ਠੀਕ ਹੈ, ਪਰ ਮੈਨੂੰ ਮੰਮੀ ਦੀ ਇੱਕ ਗੱਲ ਚੰਗੀ ਨਹੀਂ ਲੱਗੀ, ਆ ਜਿਹੜਾ ਕੁੜੀਆਂ ਮੁੰਡਿਆਂ 'ਚ ਫਰਕ ਕਰਦੀ ਹੈ।
ਉਹ ਚੱਲ ਕੋਈ ਗੱਲ ਨੀ ਬਾਬਾ, ਮੈਂ ਤਾਂ ਆਪ ਹੀ ਦਿਨ ਰਾਤ ਸੁੱਖਨੀ ਆ ਵੀ ਜਦੋਂ ਵੀ ਰੱਬ ਮੈਨੂੰ ਦੇ ਨਾ, ਮੈਨੂੰ ਧੀ ਦੇ।
ਕੁੜੀਆਂ ਕਿਹੜੀਆਂ ਮਾੜੀਆਂ ਹੁੰਦੀਆਂ, ਇਹੀ ਤੇ ਮਾਂ ਪਿਓ ਦਾ ਦੁੱਖ ਸੁਣਦੀਆਂ ਨੇ।
ਚੱਲ ਕੋਈ ਗੱਲ ਨੀ, ਅਸੀਂ ਰੀਝਾਂ ਕਰ ਲਾਂਗੇ ਆਪਣੀ ਧੀ ਦੀਆਂ ਆਪੇ।
ਆਹੋ ਚੱਲ।
ਚੱਲ ਸ਼ੁਕਰ ਆ ਮਾਲਕਾ ਤੇਰਾ। ਹੁਣ ਜੀਵਨ ਜਨੇਪੇ ਦੀ ਤਿਆਰੀ ਵੀ ਕਰਨੀ ਪੈਣੀ ਆ, ਮੁੰਡੇ ਨੂੰ ਚੇਨ ਪਾਵਾਂਗੇ ਕੜਾ ਪਾਵਾਂਗੇ?
ਉਹਦੇ ਵਿੱਚ ਹਾਸਾ ਵੀ ਆਉਣਾ ਸਾਰਾ ਹੀ।
ਚੱਲ ਕੋਈ ਗੱਲ ਨਹੀਂ, ਬਥੇਰੇ ਦਿਨ ਦਾ ਸੋਚਣ ਵਿੱਚ ਜੇ ਸੋਚ ਲੂੰਗੀ ਹੌਲੀ ਨਾ ਮੈਂ।
ਹੋ ਗਈ ਹੋ ਗਈ।
ਆ ਫੋਨ ਰੱਖੋ ਜਰਾ ਕੁ ਥੱਲੇ, ਤੁਹਾਡੇ ਨਾਲ ਗੱਲ ਕਰਨੀ ਹੈ ਮੈਂ।
ਦੱਸ।
ਤੁਸੀਂ ਨਾ ਜਾਓ ਤੇ ਜਾ ਕੇ ਤੇ ਖੋਏ ਵਾਲੀ ਬਰਫੀ ਲਿਆ ਕੇ ਦਿਓ ਮੇਰੀ ਨੌਵਾਂ ਨੂੰ।
ਅੱਛਾ।
ਤੇ ਨਾਲੇ ਨਾ ਸ਼ਾਮੀ ਮੈਂ ਜਾਊਂਗੀ ਤੁਹਾਡੇ ਨਾਲ ਸ਼ਹਿਰ, ਤੇ ਦੋਵਾਂ ਨੂੰ ਸੋਹਣੇ ਸੋਹਣੇ ਸੂਟ ਬਣਾ ਕੇ ਦੇਣੇ ਆ।
ਹੈਗੀ ਠੀਕ ਠਾਕ ਕਿ ਦਿਮਾਗ 'ਚ ਫਰਕ ਪੈ ਗਿਆ ਤੇਰੇ?
ਹਾਏ ਹਾਏ, ਲੋੜਾ ਪੈ ਜੇ ਨਹੀਂ ਮੇਰੇ ਦਿਮਾਗ 'ਚ ਕਾਹਨੂੰ ਫਰਕ ਪੈਣਾ ਵਾ?
ਹੈਂ? ਨੌਵਾਂ ਨੂੰ ਸੂਟ ਤੇ ਬਰਫੀ, ਮੈਂ ਨਹੀਂ ਸਮਝਿਆ ਗੱਲ। ਹੈਂ?
ਲੈ ਦੱਸ, ਜੇ ਮੈਂ ਕੁਛ ਚੰਗਾ ਸੋਚ ਲੈਂਦੀ ਹਾਂ ਤਾਂ ਸੋਚਣ ਦਿਆ ਕਰੋ, ਮੈਨੂੰ ਮਜਬੂਰ ਕਿਉਂ ਕਰਦੇ ਹੁੰਦੇ ਕੋਈ ਗੱਲ ਕਰਦੇ ਫਿਰ ਤੁਸੀਂ ਆਪੇ।
ਤੇ ਗੱਲ ਕੀ ਆ?
ਗੱਲ ਸੁਣੋਗੇ ਨਾ ਤੁਸੀਂ ਵੀ ਖੁਸ਼ ਹੋ ਜਾਣਾ ਵਾ।
ਹੈਂ? ਜੇ ਚੰਗੀ ਆ ਤੇ ਫੇਰ ਕਰੀ, ਜੇ ਮਾੜੀ ਤੇ ਫੇਰ ਰਹਿਣ ਦੀ।
ਚੰਗੀ ਕਰਨ ਲੱਗੀ ਆ।
ਹੂੰ।
ਆਪਣੀ ਅਮਨ ਦੇ ਘਰ ਨਾ ਨਿਆਣਾ ਹੋਣ ਵਾਲਾ ਵਾ, ਆਪਾਂ ਨਾਨਾ ਨਾਨੀ ਬਣਨ ਵਾਲੇ ਆ।
ਹੂੰ। ਚਲੋ ਚਲੋ ਸ਼ੁਕਰ ਆ ਪ੍ਰਮਾਤਮਾ ਦਾ।
ਆਹੋ, ਤੇ ਪਰਮਾਤਮਾ ਨੇ ਏਡੀ ਵੱਡੀ ਖੁਸ਼ੀ ਦਿੱਤੀ ਆ।
ਹੈਂ ਨੌ ਧੀ ਦੀ ਇੱਜ਼ਤ ਤਾਂ ਹੀ ਹੁੰਦੀ ਆ ਹੈ ਜੇ ਧੀ ਪੁੱਤ ਘਰ ਖੇਡਣ।
ਸਹੀ ਗੱਲ ਵਾ। ਤੇ ਖੋਏ ਵਾਲੀ ਬਰਫੀ ਦੀ ਕਿਹੜੀ ਗੱਲ ਆ, ਮੈਂ ਤਾਂ ਵਾਰ-ਵਾਰ ਸੁੱਟਦਾ ਆਪਣੀ ਧੀ ਤੋਂ ਖੋਏ ਵਾਲੀ ਬਰਫੀ।
ਤੂੰ ਮੈਨੂੰ ਦੱਸ ਵੀ ਡੱਬੇ ਇੱਕ ਲਿਆਵਾਂ ਕਿ ਦੋ ਲਿਆਵਾਂ?
ਏਦਾਂ ਕਰੋ, ਅਜੇ ਤੇ ਇੱਕੋ ਹੀ ਲੈ ਆਇਓ, ਆਪਣੇ ਘਰ 'ਚ ਹੀ ਖਾਣਾ ਵਾ।
ਅੱਛਾ ਆਹੋ।
ਹੈਂ, ਤੇ ਜਦੋਂ ਹੋਊਗਾ ਨਾ ਮੁੰਡਾ, ਫੇਰ ਆਪਾਂ ਵੰਡਾਂਗੇ ਸਾਰੇ ਪਿੰਡ ਵਿੱਚ ਭਾਜੀ।
ਨਹੀਂ ਨਹੀਂ, ਫਿਰ ਤੇ ਕੋਈ ਨਾ ਕੋਈ ਵਾਧਾ ਕਰਨਾ ਪੈਣਾ ਵਾ। ਠੀਕ ਨੀ?
ਆਹੋ, ਤੇ ਤੁਸੀਂ ਏਦਾਂ ਕਰੋ, ਖੋਏ ਵਾਲੀ ਬਰਫੀ ਮੰਗਦੀਆਂ ਦੋਵੇਂ ਜਣੀਆਂ, ਤੇ ਕੋਈ ਨੀ ਲਿਆ ਕੇ ਦੋ ਕੁੜੀਆਂ ਨੂੰ ਖੋਏ ਵਾਲੀ ਬਰਫੀ, ਤੇ ਮੁੜ ਕੇ ਸ਼ਾਮਾਂ ਨੂੰ ਸੂਟ ਬਣਾ ਦਿੰਨੇ ਆ।
ਮੇਰੀ ਗੱਲ ਸੁਣ, ਨਾਲ ਲੈ ਜੀ, ਜਿਹੜੇ ਸੂਟ ਤੇ ਹੱਥ ਰੱਖਣਗੀਆਂ ਨਾ ਉਹ ਲੈ ਕੇ ਦੇਵੀਂ, ਖੁਸ਼ੀ ਦਾ ਮੌਕਾ ਵਾ।
ਨਾਲ ਨੀ ਜੇ ਮੈਂ ਖੜਨੀਆਂ, ਮੇਰੀ ਗੱਲ ਸੁਣੋ, ਮੈਂ ਨਾਲ ਨੀ ਲੈ ਕੇ ਜਾਣੀਆਂ, ਆਹ ਗੱਲ ਝੂਠੀ ਜੇ। ਤੁਹਾਨੂੰ ਪਤਾ ਵਾ ਭੂਤਨੀਆਂ ਵਾ ਦੋਵੇਂ, ਇਹਨਾਂ ਤਾਂ ਮੈਨੂੰ ਦੁਕਾਨ ਤੋਂ ਨੀ ਨਿਕਲਣ ਦੇਣਾ, ਇਹਨਾਂ ਦੋਵਾਂ ਦੋਵਾਂ ਨੂੰ ਹੱਥ ਪਾਉਣੇ ਉੱਥੇ।
ਉਹ ਤੈਨੂੰ ਗਹਿਣੇ ਰੱਖ ਉੱਥੇ ਆਉਣਗੀਆਂ।
ਤੁਸੀਂ ਮੈਂ ਲਿਆ ਦੂੰਗੀ, ਮੈਂ ਮਾੜੇ ਲਿਆਉਣੇ ਆ ਦੱਸ, ਮੈਨੂੰ ਭਲਾ ਕੱਪੜਾ ਨਹੀਂ ਖਰੀਦਣਾ ਆਉਂਦਾ?
ਮੈਨੂੰ ਤੇਰੀ ਨੀਤ ਦਾ ਪਤਾ ਨਾ।
ਹੂੰ।
ਹੈਂ?
ਹੁਣ ਨਾ ਖੁਸ਼ੀ ਦਾ ਮਾਹੌਲ ਵਾ ਤੇ ਖੁਸ਼ੀ ਦਾ ਰਹਿਣ ਦੋ, ਕੋਈ ਉਹੋ ਜਿਹੀ ਗੱਲ ਨਾ ਕਰਿਓ ਜਿਹਦੇ ਨਾਲ ਮੇਰਾ ਮਨ ਸੜ ਜੇ ਫਿਰ।
ਮੇਰੀ ਗੱਲ ਸੁਣ, ਜੇ ਹੋਰ ਕੰਮ ਮੰਗਾਉਣਾ ਵਾ ਤੇ ਤਾਂ ਵੀ ਦੱਸ ਦੇ ਮੈਨੂੰ, ਫਿਰ ਮੈਂ ਨਹੀਂ ਮੁੜ ਕੇ ਜਾਣਾ।
ਚੱਲ ਚੱਲ ਇੱਕ ਠੰਡੇ ਦੀ ਬੋਤਲ ਲੈ ਆਇਓ ਨਾਲ।
ਚੱਲ ਠੀਕ ਆ।
ਆਹੋ, ਤੇ ਪਕੌੜੇ ਪਕਾੜੇ ਘਰੇ ਕੱਢ ਲੈਂਦੀਆਂ ਆਪੇ।
ਚਲੋ ਜਿਸ ਤਰ੍ਹਾਂ ਮਰਜ਼ੀ ਕਰ ਲਓ।
ਆਹੋ।
ਉਸ ਤਰ੍ਹਾਂ ਨਾ ਅਮਨ ਨੂੰ ਫੋਨ ਫਾਨ ਇੱਕ ਵਾਰੀ ਕਰ ਲੈਣਾ।
ਕੋਈ ਨੀ, ਅਮਨ ਨਾਲ ਮੇਰੀ ਗੱਲ ਹੋ ਗਈ ਆ, ਫਿਰ ਕਰ ਲਊ ਰਾਤ ਨੂੰ, ਪੁੱਛ ਲੂੰਗੀ ਹਾਲ ਚਾਲ।
ਹੈਂ ਆਹੋ ਠੀਕ ਨੀ? ਜੇ ਕਿਸੇ ਚੀਜ਼ ਦੀ ਜ਼ਰੂਰਤ ਆ ਦੱਸ ਦੇ, ਚਲੋ ਆਉਂਦਾ ਜਾਂਦਾ ਮੈਂ ਫੜਾਉਂਗਾ।
ਆਹੋ।
ਹੈਂ?
ਵੇਖਿਆ ਹੀ ਪਿਓ ਨੂੰ ਕਿੱਡਾ ਚਾਅ ਵਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਜਦੋਂ ਮੈਂ ਤੁਹਾਨੂੰ ਦੱਸਿਆ ਤੇ ਤੁਸੀਂ ਐ ਖੁਸ਼ੀ ਵਿੱਚ ਉੱਡੇ ਹੀ ਫਿਰਨਾ।
ਦੱਸ ਇਸ ਤਰ੍ਹਾਂ ਹੀ ਆ। ਵੇ ਕਿਤੇ ਨਾਨੇ ਦੋਹਤੀਆਂ ਦੋਹਤੇ ਮਾੜੇ ਲੱਗਦੇ ਕਿਤੇ।
ਵਾਕਿਆ ਸਹੀ ਗੱਲ ਵਾ, ਇਹ ਖੁਸ਼ੀ ਨਾ ਦੁੱਗਣੀ ਹੋ ਗਈ ਆ।
ਹੈਂ ਧੀ ਘਰ ਆਵੇ, ਬੱਚੇ ਨਾਲ ਹੋਣ ਤੇ ਮਨ ਦੱਸਾਂ ਕਿੰਨਾ ਖੁਸ਼ ਹੁੰਦਾ ਵਾ। ਹੈਂ
ਵਾਕਿਆ ਸਹੀ ਗੱਲ ਆ। ਚੱਲ ਸਾਡੇ ਵੀ ਕਿਤੇ ਰੌਣਕਾਂ ਲੱਗਿਆ ਕਰਨਗੀਆਂ।
ਉਹੋ ਤੇ ਗੱਲ ਵਾ, ਕੋਈ ਗੱਲ ਨਹੀਂ ਤੇ ਚਲੋ ਮਹਾਰਾਜ ਨੇ ਮਿਹਰ ਕੀਤੀ।
ਹੈਂ? ਆਹੋ, ਤੇ ਜਾਓ ਤੁਸੀਂ ਲਿਆਓ ਪਹਿਲਾਂ।
ਚੱਲ ਹੁਣ ਨਾ ਤੂੰ ਇਹਦੀ ਕਾਹਲੀ ਨਾ ਪਿਆ ਕਰ।
ਮੈਂ ਮੈਂ ਕੁੜੀਆਂ ਨੂੰ ਕਹਾਂ ਤੁਸੀਂ ਪਕੌੜੇ ਕੱਢ ਲਓ, ਠੰਡੇ ਦੀ ਬੋਤਲ ਲੈ ਆਇਓ ਨਾਲ।
ਅੱਜ ਆ ਜੋ ਮਰਜ਼ੀ ਕਰਾ। ਉਹ ਚੰਗਾ ਬਾਬਾ ਜਾ ਸਿਰ ਨਾ ਖਾ, ਉਹੀ ਗੱਲ ਫੇਰ ਇਹਦੀ ਗੱਲ ਪੈਂਦਾ ਵਾ ਤੇ ਵੀ ਨਾ ਸਿਰ ਹੀ ਖਾ ਲੈਂਦੀ ਬੰਦੇ ਦਾ।
ਜਾਓ ਜਾਓ ਜਾਓ।